ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਦੋਸਤੋ, ਜਿਹੜਾ ਕਿਸਾਨ ਹੈ ਉਹ ਅੰਨਦਾਤਾ ਹੈ, ਪਰ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੂੰ ਲੱਗਦਾ ਵੀ ਕਿਸਾਨ ਅੰਨਦਾਤਾ ਨਹੀਂ ਹੈਗਾ ਜੀ, ਅਸੀਂ ਤਾਂ ਬਾਜ਼ਾਰ ਚੋਂ ਮੁੱਲ ਲੈ ਕੇ ਖਾਂਦੇ ਹਾਂ, ਦੁਕਾਨਦਾਰ ਤੋਂ ਲੈ ਕੇ ਖਾਂਦੇ, ਅਸੀਂ ਕਿਸਾਨ ਤੋਂ ਨਹੀਂ ਲੈ ਕੇ ਖਾਂਦੇ। ਪਰ ਉਹਦੇ ਵਿੱਚ ਜੇ ਇਨਸਾਨ ਕਿਸਾਨ ਤੋਂ ਮੁੱਲ ਲੈ ਕੇ ਨਹੀਂ ਖਾਂਦਾ, ਬਾਕੀ ਜਿਹੜਾ ਟੋਟਲੀ ਜੀਵ ਜਗਤ ਆ, ਪੰਛੀ ਨੇ, ਉਹ ਤਾਂ ਕਿਸਾਨਾਂ ਦੇ ਖੇਤਾਂ ਨਾਲ ਜੁੜੇ ਹੋਏ ਨੇ। ਅਤੇ ਕੁਦਰਤੀ ਖੇਤੀ ਵਿੱਚ ਆਪਣਾ ਸ਼ੁਰੂ ਤੋਂ ਹੀ ਇਹ ਗੱਲ ਰਹੀ ਆ ਵੀ ਜਿਹੜਾ ਜੀਵ ਆਪਣੇ ਖੇਤ 'ਚ ਆ, ਨਾ ਤਾਂ ਮਰ ਕੇ ਜਾਊਗਾ, ਨਾ ਭੁੱਖਾ ਜਾਊਗਾ, ਅਤੇ ਉਹਨੂੰ ਖਾਣ ਤੋਂ ਵੀ ਨਹੀਂ ਰੋਕਿਆ ਜਾਊਗਾ। ਅਤੇ ਜਿਵੇਂ ਹੁਣ ਮੱਕੀ ਆ ਜਾਂ ਕੋਈ ਵੀ ਫਸਲ ਹੁੰਦੀ ਆ, ਜਿਵੇਂ ਮੂੰਗੀ ਆ, ਲੋਭੀ ਆ ਜਾਂ ਕੁਛ ਵੀ ਬੀਜਦੇ ਆ, ਤਾਂ ਧਰਤੀ ਤੋਂ ਮੋਰਾਂ ਤੋਂ ਹੇਠੋਂ ਸ਼ੁਰੂ ਕਰਕੇ ਉੱਪਰ ਤੱਕ ਜੀਵ ਜਗਤ ਖਾਂਦਾ। ਅਤੇ ਕੁਝ ਦਿਨ ਪਹਿਲਾਂ ਮੈਂ ਇਹ ਮੱਕੀ ਦੀਆਂ ਹੁਣ ਛੱਲੀਆਂ ਪੱਕ ਚੁੱਕੀਆਂ ਨੇ, ਦਾਣਾ ਬਣ ਗਿਆ, ਤਾਂ ਪੰਛੀ ਨੂੰ ਪਤਾ ਲੱਗ ਜਾਂਦਾ। ਜਿਵੇਂ ਆਮ ਬਾਹਰ ਤਾਂ ਛੱਲੀਆਂ 'ਤੇ ਤੋਤਾ ਹੀ ਹਮਲਾ ਕਰਦਾ, ਪਰ ਆਪਣੇ ਨਾਲ ਕਾਟੋਆਂ ਵੀ ਹਮਲਾ ਕਰਦੀਆਂ ਨੇ। ਅਤੇ ਮੈਂ ਮੱਕੀ 'ਚ ਲੰਘ ਰਿਹਾ ਤਾਂ ਕਾਟੋ ਛੱਲੀ ਨੂੰ ਖਾ ਰਹੀ ਹੈ ਅਤੇ ਉਹਨੇ ਜੱਫੀ ਪਾਈ ਹੋਈ ਆ। ਉਹ ਜਿਹੜਾ ਕਾਟੋ ਦਾ ਸਿਸਟਮ ਹੈ ਵੀ ਉਹਨੂੰ ਚੁੰਬੜ ਜਾਂਦੀ ਆ, ਫਿਰ ਦਾਣੇ ਖਾਂਦੀ ਹੈ, ਕਿਉਂਕਿ ਉਹ ਕਿਹੜਾ ਬੈਠ ਕੇ ਜਾਂ ਹੋਰ ਢੰਗ ਨਾਲ ਖਾ ਸਕਦੀ ਆ। ਪਰ ਉਹਨੂੰ ਦੇਖ ਕੇ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਇੱਕ ਛੋਟੇ ਬੱਚੇ ਨੇ ਫੜੀ ਹੁੰਦੀ ਹੈ ਕੋਈ ਚੀਜ਼ ਅਤੇ ਉਹ ਕਹਿੰਦਾ ਮੇਰੀ ਹੈ ਇਹ, ਇਹ ਮੇਰੀ ਆ। ਅਤੇ ਇਸ ਤਰ੍ਹਾਂ ਕਿਸਾਨ ਦੀ ਜਿਹੜੀ ਫਸਲ ਆ, ਉਪਜ ਆ, ਉਹ 'ਤੇ ਪੰਛੀਆਂ ਦਾ ਹੱਕ ਹੋ ਜਾਂਦਾ, ਪਰ ਕਿਸਾਨ ਉਹਨੂੰ ਰੋਕਦਾ ਨਹੀਂ ਹੈਗਾ, ਕਿਉਂਕਿ ਕਿਸਾਨ ਦਾ ਇਹ ਸਿਧਾਂਤ ਆ ਖੇਤ ਦਾ ਵੀ ਜੋ ਜੀ ਆਵੇ ਸੋ ਰਾਜੀ ਜਾਵੇ। ਸੋ ਕੁਦਰਤ ਦੇ ਨਾਲ ਇਨਸਾਨਾਂ ਦੀ ਨਜ਼ਰ 'ਚ ਕਿਸਾਨ ਅੰਨਦਾਤਾ ਨਹੀਂ ਹੈਗਾ ਤਾਂ ਨਾ ਸਹੀ, ਪਰ ਪੰਛੀਆਂ ਦੇ ਬਾਕੀ ਜੀਵ ਜਗਤ ਕਿਸਾਨਾਂ ਦੇ ਖੇਤਾਂ 'ਚ ਰਹਿੰਦੇ ਨੇ, ਆਉਂਦੇ ਨੇ, ਜਾਂਦੇ ਨੇ ਅਤੇ ਉੱਥੇ ਕੀੜਾ ਮਕੌੜਾ ਬਹੁਤ ਕੁਝ ਖਾਂਦੇ ਨੇ। ਅਤੇ ਕੁਦਰਤ ਦੇ ਵਿੱਚ ਕਿਸਾਨ ਅੰਨਦਾਤਾ ਹੈ ਤਾਂ ਬਣ ਸਕਦਾ ਤਾਂ ਰਹੂਗਾ। ਅਤੇ ਵਾਤਾਵਰਨ ਬਚਾਉਣਾ ਕਿਸਾਨ ਦਾ ਕੰਮ ਆ। ਪੰਛੀਆਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਕਿਉਂਕਿ ਪੰਛੀਆਂ ਦੇ ਲਾਏ ਹੋਏ ਰੁੱਖ ਬੂਟੇ ਲੰਬੇ ਸਮੇਂ ਤੱਕ ਬਿਨਾਂ ਪਾਣੀ ਤੋਂ ਜਿਉਂਦੇ ਰਹਿ ਸਕਦੇ ਨੇ ਅਤੇ ਉਗਾ ਸਕਦੇ ਨੇ। ਅਤੇ ਵਾਤਾਵਰਨ ਬਚਾਉਣ 'ਚ ਜਿੰਨਾ ਵੱਡਾ ਰੋਲ ਪੰਛੀਆਂ ਦਾ, ਉਦੋਂ ਵੱਡਾ ਰੋਲ ਇਨਸਾਨ ਦਾ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਇਨਸਾਨ ਪੌਦਾ ਲਾਉਂਦਾ ਉਹ ਸੁੱਕ ਸਕਦਾ, ਪਰ ਪੰਛੀ ਦਾ ਲਾਇਆ ਪੌਦੇ ਸੁੱਕਣ ਦੇ ਚਾਂਸ ਘੱਟ ਹੁੰਦੇ ਨੇ, ਕਿਉਂਕਿ ਉਹ ਮਿੱਟੀ ਦੇ ਨਾਲ ਉਸ ਤਰ੍ਹਾਂ ਇੱਕ ਮਿੱਕ ਹੋ ਕੇ ਜੰਮਦਾ। ਜਿਵੇਂ ਕੰਧਾਂ 'ਤੇ ਪਿੱਪਲ ਬਰੋਟੇ ਉੱਗਦੇ ਨੇ ਤਾਂ ਉਹ ਸੁੱਕਦੇ ਨਹੀਂ। ਸੋ ਆਪਾਂ ਮੱਕੀ ਦੇ ਵਿੱਚ ਜੇ ਨਿਗਾਹ ਮਾਰੀਏ ਤਾਂ ਜਿਵੇਂ ਪੰਛੀ ਆ, ਉਹ 100% ਨੁਕਸਾਨ ਨਹੀਂ ਕਰਦਾ ਹੁੰਦਾ। ਜਿਵੇਂ ਆਹ ਛੱਲੀ ਆ, ਇਹ ਤੋਤਿਆਂ ਨੇ ਛਿੱਲੀ ਆ, ਕਾਟੋ ਹੋਰ ਢੰਗ ਨਾਲ ਛਿੱਲਦੀ ਆ, ਤਾਂ ਇਹਨਾਂ ਨੇ ਮਤਲਬ ਇਹਦਾ ਅੱਧੇ ਤੋਂ ਵੱਧ ਹਿੱਸਾ ਖਾ ਲਿਆ। ਤੇ ਇਸੇ ਤਰ੍ਹਾਂ ਇੱਧਰ ਜਾਣੀ ਉਸ ਹਿਸਾਬ ਨਾਲ ਪੰਛੀ ਇਹ ਖਾਂਦੇ ਰਹਿਣਗੇ ਤੇ ਸਾਰੀਆਂ ਛੱਲੀਆਂ ਵੀ ਨਹੀਂ ਤੋੜਦੇ ਹੁੰਦੇ। ਸੋ ਜੇ ਆਪਾਂ ਇਹਨੂੰ ਦੇਖੀਏ, ਦੇਖੋ, ਤੇ ਕੁਦਰਤੀ ਖੇਤੀ ਵਿੱਚ ਜੀਵ ਜਗਤ ਆਪਣੀ ਡਿਊਟੀ ਨਿਭਾ ਰਿਹਾ ਤੇ ਆਪਾਂ ਆਪਣੀ ਨਿਭਾ ਰਹੇ ਹਾਂ, ਤੇ ਫਿਰ ਵੀ ਇਹਨਾਂ ਨੂੰ ਕਦੇ ਠਾਲਿਆ ਨਹੀਂ ਹੈਗਾ ਵੀ ਭੱਜ ਜਾਓ। ਤੇ ਤੋਤੇ ਹੁਣ ਤੁਸੀਂ ਵਿੱਚ ਬੋਲਦੇ ਵੀ ਸੁਣ ਸਕਦੇ ਹੋ, ਪਰ ਆਪਾਂ ਪੜਾਕੇ ਚਲਾਉਣਾ ਜਾਂ ਕਿਸੇ ਜੀਵ ਨੂੰ ਮਾਰ ਦੇਣਾ, ਉਹ ਕੰਮ ਤਾਂ ਹੈ ਨਹੀਂ, ਡਰਾ ਕੇ ਭਜਾ ਦਈਏ, ਕਿਉਂਕਿ ਜੇ ਤੁਸੀਂ ਕੁਦਰਤੀ ਖੇਤੀ ਕਰਦੇ ਹੋ, ਤੁਹਾਡੇ ਕੁਦਰਤ ਪ੍ਰਧਾਨ ਹੋਣੀ ਚਾਹੀਦੀ ਹੈ। ਹੁਣ ਦੇਖੋ, ਕੁਦਰਤ ਨੇ ਆਪਾਂ ਨੂੰ ਦੋ ਛੱਲੀਆਂ ਦਿੱਤੀਆਂ ਨੇ, ਇੱਕ ਨੂੰ ਪੰਛੀ ਨੇ ਖਾ ਲਿਆ, ਦੂਈ ਹਾਲੇ ਹੇਠਾਂ ਠੀਕ ਠਾਕ ਹੈ। ਇੱਥੇ ਵੀ ਦੋ ਨੇ। ਜਦੋਂ ਕੁਦਰਤੀ ਖੇਤੀ ਹੇਠਾਂ ਲੋਬੀਆ ਵੀ ਹੋ ਰਿਹਾ, ਫਿਰ ਵੀ ਇਹ ਮੱਕੀ ਦੇ ਵਿੱਚ ਆਪਾਂ ਹੁਣ ਇਹਨੂੰ ਪਕਾ ਤਾਂ ਨਹੀਂ ਰਹੇ, ਕਿਉਂਕਿ ਆਪਾਂ ਇਹਦੀਆਂ ਕਿਸਾਨ ਮੰਡੀ 'ਚ ਛੱਲੀਆਂ ਵੇਚ ਆਉਂਦੇ ਹਾਂ। ਤੇ ਕਿਉਂ ਜਿਹੜੀ ਛੱਲੀ ਵੇਚੀ ਜਾਂਦੀ ਆ, ਅਗਲੇ ਨੂੰ ਕੱਚੀ ਛੱਲੀ ਚੱਬਣ ਨੂੰ ਮਿਲ ਜਾਂਦੀ ਹੈ, ਜ਼ਹਿਰ ਮੁਕਤ ਤੇ ਮਿਠਾਸ ਵਧੀਆ ਹੁੰਦੀ ਆ ਤੇ ਗਾਹਕ ਖੁਸ਼ ਹੁੰਦਾ। ਪਰ ਕੁਦਰਤ ਦੇ ਵਿੱਚ ਅਸੀਂ ਕੁਦਰਤ ਦਾ ਸਾਥ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਿੰਨੇ ਵੀ Kudrati kheti kissan ਨੇ, ਜੀਵ ਜਗਤ ਨੂੰ ਬਚਾਉਣਾ ਜ਼ਰੂਰੀ ਹੈ, ਕਿਉਂਕਿ ਜੇ ਇਹਨਾਂ ਦੇ ਖੇਤਾਂ 'ਚ ਹੋਣਗੇ ਤਾਂ ਆਪਣੀ ਖੇਤੀ ਜ਼ਹਿਰ ਮੁਕਤ ਵੀ ਹੋ ਜੂ, ਬਿਨਾਂ ਕੈਮੀਕਲ ਤੋਂ ਹੋ ਰਹੀ ਹੈ। ਹੁਣ ਇੱਥੇ ਆਹ ਉਧੇੜ ਉਧੇੜ ਖਾਧੀ ਹੋਈ ਹੈ ਛੱਲੀ, ਜਾਣੀ ਸਾਰੀ ਮੱਕੀ ਦੇ ਵਿੱਚ ਕੰਮ ਚੱਲ ਰਿਹਾ, ਕਿਉਂਕਿ ਆਪਣੀ ਮੱਕੀ ਦੂਰ ਦੂਰ ਹੈ। ਤੇ ਆਹ ਹੁਣ ਕੋਈ ਇੱਥੇ ਹੋਰ ਜੀਵ ਨੇ ਵੀ ਹਮਲਾ ਕੀਤਾ, ਜਿਹੜੇ ਦਾਣੇ ਖਾਧੇ ਹੋਏ ਨੇ ਉੱਥੇ ਖਾਣ ਆਉਂਦੇ ਨੇ ਭੂੰਡ ਜੇ। ਤੇ ਤੋਤਿਆਂ ਦੀ ਇੱਕ ਖਾਸੀਅਤ ਆ ਵੀ ਇਹ ਜਦ ਖਾਣ ਆਉਂਦੇ ਨੇ ਜਦ ਤਾਂ ਚੁੱਪਚਾਪ ਆਉਂਦੇ ਨੇ, ਜਦ ਉੱਡਦੇ ਨੇ ਜਦ ਰੌਲਾ ਪਾਉਂਦੇ ਨੇ। ਆਹ ਦੇਖੋ, ਤੇ ਇਕੱਲੇ ਸਾਡੇ ਨਹੀਂ, ਜਿੱਥੇ ਵੀ ਮੱਕੀ ਲੱਗਦੀ ਹੈ ਕੁਦਰਤੀ ਖੇਤੀ 'ਚ, ਪੰਛੀ ਅਟੈਕ ਕਰਦੇ ਨੇ, ਹਮਲਾ ਕਰਦੇ ਨੇ, ਖਾਂਦੇ ਨੇ। ਸੋ ਜੇ ਫੇਰ ਵੀ ਲੱਗਦਾ ਅਸੀਂ ਜ਼ਹਿਰ ਮੁਕਤ ਭੋਜਨ ਪੈਦਾ ਕਰਕੇ ਵੀ ਪੰਛੀਆਂ ਨੂੰ ਖਾਣ ਤੋਂ ਨਹੀਂ ਰੋਕਿਆ, ਤਾਂ ਇਸ ਖੇਤੀ 'ਚ ਕਿਸਾਨ ਨੂੰ, ਜਿਹੜੇ ਲੋਕਾਂ ਨੂੰ ਲੱਗਦਾ ਵੀ ਕਿਸਾਨ ਅੰਨਦਾਤਾ ਨਹੀਂ, ਤਾਂ ਪੰਛੀਆਂ ਦੇ ਲਈ ਤਾਂ ਅਸੀਂ ਅੱਜ ਵੀ ਅੰਨਦਾਤੇ ਹੀ ਹਾਂ। ਤੇ ਜਿੰਨੀ ਵੀ ਮੱਕੀ 'ਚ ਘੁੰਮਾਂਗੇ, ਕੋਈ ਲਾਈਨ ਇਸ ਤਰ੍ਹਾਂ ਦੀ ਨਹੀਂ ਹੋਊ ਜਿੱਥੇ ਆਪਣੇ ਪੰਛੀਆਂ ਦਾ ਆਉਣ ਜਾਣ ਦਾ, ਖਾਣ ਪੀਣ ਨਾ ਕੀਤਾ ਹੋਵੇ, ਕਿਉਂਕਿ ਜਿਹੜੀ ਕੁਦਰਤੀ ਖੇਤੀ ਆ, ਕੁਦਰਤ ਨੂੰ ਬਚਾਉਣ ਲਈ ਪੂਰਾ ਸੰਘਰਸ਼ ਕਰ ਰਹੀ ਆ। ਪਰ ਇੱਕ ਖਾਸ ਗੱਲ ਆ ਵੀ ਪੰਛੀ 100% ਤਾਂ ਨਹੀਂ ਖਾ ਕੇ ਲੈ ਕੇ ਚੱਲੇ, ਜਿੰਨਾ ਕੁ ਉਹਨਾਂ ਨੇ ਖਾਣਾ ਸੀ ਖਾ ਰਹੇ ਨੇ, ਬਾਕੀ ਪਰਮਾਤਮਾ ਉਸ ਹਿਸਾਬ ਨਾਲ ਹੋਰ ਦੇ ਦਿੰਦਾ। ਸੋ ਕਿਸਾਨ, ਹੋਰ ਵੀ ਬਹੁਤ ਸਾਰੀਆਂ ਫਸਲਾਂ ਨੇ, ਜਿਵੇਂ ਆਪਣਾ ਲੋਬੀਆ, ਲੋਬੀਆ ਦੇ ਥੱਲਿਓਂ ਫਲੀਆਂ ਮੋਰ ਖਾਂਦੇ ਨੇ, ਹੋਰ ਜੀਵ ਜਗਤ ਖਾਂਦਾ। ਪਰ ਇੱਕ ਗੱਲ ਆ ਵੀ ਅਸੀਂ ਕੁਦਰਤ ਨੂੰ ਬਚਾਉਣ ਵਿੱਚ ਵੀ ਤਾਂ ਸਫਲ ਹੋ ਗਏ। ਕੁਦਰਤ ਕਿੰਨੀ ਸੋਹਣੀ ਲੱਗ ਰਹੀ ਹੈ, ਦੇਖੋ ਤੁਸੀਂ। ਇਹ ਮੱਕੀ ਦੀ ਫਸਲ ਆ, ਪਰ ਇਹਦੇ ਨਾਲ ਗਾਹਾਂ ਹੋਰ ਰੁੱਖ ਵੀ ਖੜ੍ਹੇ ਨੇ ਤੇ ਇੱਕ ਵੱਖਰਾ ਦ੍ਰਿਸ਼ ਪੈਦਾ ਹੋ ਰਿਹਾ। ਸੋ ਇਹ ਕੁਦਰਤੀ ਖੇਤੀ, ਜੇ ਅਸੀਂ ਇਹ ਜੀਵ ਜੰਤਾਂ ਨੂੰ ਰੋਕਿਆ ਨਹੀਂ ਤਾਂ ਇਹ ਸਾਡੇ ਖੇਤ ਲਈ ਕੋਈ ਨੁਕਸਾਨ ਨਹੀਂ ਕਰ ਰਹੇ, ਫਾਇਦਾ ਹੀ ਕਰ ਰਹੇ ਨੇ, ਕਿਉਂਕਿ ਇਹ ਜਦੋਂ ਖਾਂਦੇ ਨੇ ਤਾਂ ਬਿੱਠ ਵੀ ਤਾਂ ਕਰਦੇ ਨੇ। ਆਹ ਤੁਸੀਂ ਦੇਖੋ, ਆਹ ਫਲੀਆਂ ਦੇ ਉੱਤੇ ਕੀੜੇ ਨਜ਼ਰ ਆਉਣਗੇ ਕਾਲੇ ਰੰਗ ਦੇ। ਕਾਲੇ ਰੰਗ ਦਾ ਕੀੜਾ ਜਿਹੜਾ ਨਾ, ਜੇ ਤੇਲਾ ਆ ਜਾਵੇ ਤਾਂ ਉਸੇ ਟਾਈਮ ਖਾ ਜਾਂਦਾ। ਹੋਰ ਜੀਵ ਜਗਤ ਹੀ ਕੰਮ ਕਰਦਾ। ਦੇਖੋ, ਇੱਥੇ ਵੀ ਤੁਹਾਨੂੰ ਆਪਣੇ ਜੀਵ ਜਗਤ, ਪੱਤੇ ਸਹੀ ਨੇ, ਬਿਨਾਂ ਪਾਣੀ ਤੋਂ ਫਸਲ ਹੋ ਰਹੀ ਆ, ਵਧੀਆ ਝਾੜ ਹੋ ਜਾਣਾ। ਜੇ ਫੇਰ ਵੀ ਬੰਦਾ ਕੁਦਰਤ ਨੂੰ ਭੁੱਲ ਰਿਹਾ ਤਾਂ ਉਹ ਇੱਕ ਸਾਡੇ ਲਈ ਨੁਕਸਾਨਕਾਰੀ ਹੋਊਗਾ। ਸੋ ਆਪਾਂ ਨੂੰ ਆਪਣੇ ਵਾਤਾਵਰਨ ਨੂੰ, ਆਪਣੇ ਜੀਵ ਜਗਤ ਨੂੰ, ਆਪਣੀਆਂ ਸਾਹਾਂ ਨੂੰ ਬਣਾਈਏ ਤੇ ਅੰਨਦਾਤੇ ਬਣੀਏ, ਕਿਉਂਕਿ ਅੰਨਦਾਤੇ ਦਾ ਮਤਲਬ ਇਹ ਨਹੀਂ ਵੀ ਤੁਸੀਂ ਆਪਣੀਆਂ ਫਸਲਾਂ ਹੀ ਖਿਲਾ ਦਿਓ। ਉਹਦਾ ਮਤਲਬ ਇਹ ਵੀ ਹੈ ਤੁਸੀਂ ਆਪਣੇ ਜੋ ਸਭ ਤੋਂ ਜ਼ਰੂਰੀ ਆ, ਆਪਣੇ ਖੇਤਾਂ 'ਚ ਆਕਸੀਜਨ ਦਾ ਲੰਗਰ ਤਾਂ ਚਲਾ ਰਹੇ ਆ ਨਾ, ਤੇ ਸ਼ੁੱਧ ਹਵਾ ਦਾ ਲੰਗਰ ਚੱਲ ਰਿਹਾ ਹੈ। ਕੁਦਰਤੀ ਖੇਤੀ ਓ ਆ, ਵੱਡੇ ਵੱਡੇ ਰੁੱਖ ਨੇ ਤੇ ਇੱਕ ਤਰ੍ਹਾਂ ਦੀ ਹਰਿਆਲੀ ਛਾ ਜਾਂਦੀ ਆ। ਸੋ ਆਪਾਂ ਸਰਬੱਤ ਦੇ ਭਲੇ ਲਈ ਲੰਗਰ ਚਲਾਈਏ ਹਵਾ ਦਾ, ਜਿਹੜਾ ਸਭ ਤੋਂ ਸ਼ੁੱਧ ਹਵਾ ਦੀ ਜ਼ਰੂਰਤ ਆ। ਤੇ ਕਿਸਾਨ ਅੰਨਦਾਤਾ ਹੈ, ਪੰਛੀਆਂ ਦਾ ਵੀ ਹੈਗਾ, ਇਨਸਾਨਾਂ ਦਾ ਵੀ ਹੈਗਾ। ਜ਼ਹਿਰ ਮੁਕਤ ਭੋਜਨ ਪੈਦਾ ਕਰੀਏ ਤੇ ਸਰਬੱਤ ਦਾ ਭਲਾ ਕਰੀਏ। ਤੇ ਜਿਹੜਾ ਵੀ ਫਲ ਫਰੂਟ ਆ, ਸਾਰਾ ਹੀ ਪੰਛੀ ਆਨੰਦ ਮਾਣਦੇ ਰਹਿੰਦੇ ਨੇ। ਆਪਾਂ ਤਾਂ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਕੁਦਰਤ ਬੜੀ ਬੇਅੰਤ ਹੈ। ਜਿਵੇਂ ਆਹ ਅਨਾਰਾਂ ਦੇ ਬੂਟੇ ਨੇ, ਥੱਲੇ ਦੇਖੋ, ਜਾਨਵਰਾਂ 'ਚ ਇੰਨੀ ਭੁੱਖ ਵਰਤੀ ਹੋਈ ਹੈ, ਇਹਨਾਂ ਦੇ ਹਾਲਾਤ ਮਾੜੇ ਨੇ। ਉਹ ਫੁੱਲ ਵੀ ਤੋੜ ਤੋੜ ਖਾ ਰਹੇ ਨੇ। ਜਿਹੜਾ ਪੱਕਾ ਅਨਾਰ ਆ ਤਾਂ ਉਹਨਾਂ ਨੇ ਉਧੇੜਨਾ ਹੀ ਸੀਗਾ। ਆਹ ਦੇਖੋ, ਧਰਤੀ ਦੇ ਪੀਲੇ ਰੰਗ ਦੇ ਫੁੱਲ ਡਿੱਗੇ ਹੋਏ ਨੇ। ਉਹ ਭੁਲੇਖੇ ਨਾਲ ਤੋੜ ਲੈਂਦਾ, ਵਿੱਚੋਂ ਕੁਛ ਖਾਣ ਨੂੰ ਲੱਭੂਗਾ, ਪਰ ਲੱਭਦਾ ਹੈ ਨਹੀਂ ਗਾ, ਕਿਉਂਕਿ ਸਿਸਟਮ ਐਸਾ ਆ ਗਿਆ ਵੀ ਸਾਡੇ ਵਾਤਾਵਰਨ ਦੇ ਵਿੱਚ ਅਸੀਂ ਕੁਦਰਤ ਨੂੰ ਪਤਾ ਨਹੀਂ ਕਿੰਨੀ ਕੁ ਦੂਰ ਜਾ ਚੁੱਕੇ ਹਾਂ। ਸੋ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਰੁੱਖ ਲਾਈਏ ਤੇ ਅੰਨਦਾਤੇ ਜੋ ਅਸੀਂ ਹੈਗੇ ਵਾਤਾਵਰਨ ਬਚਾਉਣ ਵਾਲੇ, ਕਿਉਂਕਿ ਆਪਣੀ ਖੇਤੀ ਵਿੱਚ, ਕੁਦਰਤੀ ਖੇਤੀ 'ਚ ਬਹੁਤ ਸਾਰੇ ਜੀਵ ਜਗਤ ਕੰਮ ਕਰ ਰਿਹਾ। ਜਿਵੇਂ ਹੁਣ ਆਹ ਕੀੜੇ ਨੇ, ਇਹ ਪਾਣੀ ਨੂੰ ਥੱਲੇ ਲਿਜਾਣ ਦੇ ਲਈ ਇੱਕ ਡੂੰਘੀ ਖੱਡ ਲੈ ਜਾਂਦੇ ਨੇ। ਜਦੋਂ ਮੀਂਹ ਪੈਂਦਾ ਤਾਂ ਇਹਨਾਂ ਖੱਡਾਂ ਰਾਹੀਂ ਪਾਣੀ ਧਰਤੀ 'ਚ ਜਾਂਦਾ। ਤੇ ਇਸ ਟਾਈਮ ਇਹਦੇ ਵਿੱਚ ਦੋ ਰੰਗੀ ਮਿੱਟੀ ਆਈ ਹੋਈ ਹੈ, ਤਾਂ ਇਹਦਾ ਮਤਲਬ ਕਾਟ ਦੀ ਤਹਿ ਤੋੜ ਚੁੱਕੇ ਨੇ। ਸੋ ਕੁਦਰਤੀ ਖੇਤੀ ਵਿੱਚ ਅਸੀਂ ਕਿੰਨਾ ਕੁਝ ਵਧੀਆ ਕਰ ਸਕਦੇ ਹਾਂ ਵਾਤਾਵਰਨ ਦੇ ਲਈ, ਸਰਬੱਤ ਦੇ ਭਲੇ ਲਈ, ਸ਼ੁੱਧ ਹਵਾ ਪੈਦਾ ਕਰਕੇ, ਵਧੀਆ ਕਿਸਮ ਦੇ ਰੁੱਖ ਲਾ ਕੇ। ਸੋ ਇਸ ਤਰ੍ਹਾਂ ਕਿਸਾਨ ਅੰਨਦਾਤਾ ਬਣ ਸਕਦਾ ਤੇ ਕਿਸਾਨ ਦਾ ਅੰਨਦਾਤਾ ਹੈ ਤੇ ਰਹੂਗਾ। ਪਰ ਗੱਲ ਇਹ ਆ ਵੀ ਕੁਦਰਤ ਵੀ ਉਨਾ ਹੀ ਸਾਥ ਦੇ ਸਕਦੀ ਹੈ ਜੇ ਅਸੀਂ ਕੁਦਰਤ ਨੂੰ ਸਮਝਦੇ ਹਾਂ। ਜਿਵੇਂ ਹੁਣ ਵਰਸ਼ਾ ਆਧਾਰਿਤ ਖੇਤੀ ਆ ਤੇ ਜਿਵੇਂ ਆ ਨਿੰਬੂ ਨੇ, ਮਤਲਬ ਉਹ ਫਲ ਵਧੀਆ ਲੱਗਦਾ। ਜਿੰਨੀ ਕੁ ਮਿਹਨਤ ਅਸੀਂ ਕੀਤੀ ਆ, ਉਦੋਂ ਵੱਧੇ ਫਲ ਦੇ ਰਿਹਾ ਪਰਮਾਤਮਾ। ਦੇਖੋ, ਨਿੰਬੂ ਭਰ ਚੁੱਕੇ ਨੇ।
ਤੇ ਕੁਦਰਤੀ ਖੇਤੀ 'ਚ ਇੰਨਾ ਝਾੜ ਮਿਲ ਜਾਵੇ, ਹੋਰ ਕੀ ਚਾਹੀਦਾ। ਨਾਲੇ ਆਪਾਂ ਆਪਣੇ ਸਮਾਜ ਲਈ ਸ਼ੁੱਧ ਹਵਾ ਪੈਦਾ ਕਰਨ 'ਚ ਸਫਲ ਹੋਏ, ਅੰਨ ਦਾਤੇ ਦਾ ਰੋਲ ਵੀ ਨਿਭਾਤਾ, ਵਾਤਾਵਰਨ ਵੀ ਬਚਾ ਲਿਆ ਤੇ ਕੁਦਰਤੀ ਖੇਤੀ ਲਈ ਵੀ ਇੰਨਾ ਕੁਝ ਕਰ ਲਿਆ। ਤੇ ਸਾਰਾ ਜੀਵ ਜਗਤ ਇੱਕ ਕਿਸਮ ਦਾ ਕੁਦਰਤੀ ਖੇਤੀ 'ਚ ਲੰਗਰ ਚੱਲ ਰਿਹਾ। ਸੋ ਇਸ ਤਰ੍ਹਾਂ ਆਪਾਂ ਆਪਣੇ ਸਮਾਜ ਨੂੰ, ਇਸ ਵਾਤਾਵਰਨ ਨੂੰ ਸ਼ੁੱਧ ਹਵਾ ਪੈਦਾ ਕਰਕੇ, ਸ਼ੁੱਧ ਵਾਤਾਵਰਨ ਪੈਦਾ ਕਰਕੇ ਮਾਹੌਲ ਨੂੰ ਵਧੀਆ ਬਣਾਈਏ। ਸੋ ਇੱਕ ਕਿਸਾਨ ਅੰਨਦਾਤੇ ਸਾਰੇ ਸਮਾਜ ਨੂੰ ਪਤਾ ਲੱਗ ਜਾਵੇ, ਕਿਉਂਕਿ ਸ਼ੁੱਧ ਹਵਾ ਵੀ ਪੈਦਾ ਕਰਕੇ ਦੇ ਰਹੇ ਨੇ ਤੇ ਹਰਿਆਲੀ ਵੱਧ ਰਹੀ ਆ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।